ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਗੁਰੂ ਫਤਿਹ।
ਬਸ ਵਧੀਆ, ਤੁਸੀਂ ਦੱਸੋ?
ਆਜੋ ਬੈਠੋ ਬੱਚੇ, ਕਿਸ ਤਰ੍ਹਾਂ ਆਏ?
ਤੁਸੀਂ ਗੁਰਦੁਆਰੇ ਦੇ ਪ੍ਰਧਾਨ ਹੋ?
ਪ੍ਰਧਾਨ ਤਾਂ ਕਾਹਦੇ ਆ ਜੀ, ਸਭ ਸੇਵਾਦਾਰ ਹੁੰਦੇ ਆ, ਗੁਰਦੁਆਰੇ ਦਾ ਸੇਵਾਦਾਰ ਆ। ਦੱਸੋ, ਹੁਕਮ ਕਰੋ, ਕੀ ਕਹਿਣਾ ਚਾਹੁੰਦੇ ਹੋ?
ਅੱਛਾ ਜੀ, ਮੈਂ ਕੱਲ੍ਹ ਤੋਂ ਗੁਰਦੁਆਰੇ ਨਹੀਂ ਆਉਣਾ।
ਕਿਉਂ, ਕੀ ਗੱਲ ਹੋ ਗਈ ਬੱਚੇ?
ਦੇਖੋ, ਗੁਰਦੁਆਰੇ ਦੇ ਜਿਹੜੇ ਏਸੀ ਹਾਲ ਏਸੀ ਲੱਗੇ ਹੋਏ ਆ, ਉੱਥੇ ਦੇਖੋ ਲੋਕ ਕੋਈ ਫੋਨ ਚਲਾਉਂਦਾ ਪਿਆ, ਕੋਈ ਲੇਟਿਆ ਹੋਇਆ, ਕੋਈ ਗੱਲਾਂ ਕਰਦਾ।
ਹਾਂਜੀ।
ਇਸ ਕਰਕੇ ਮੇਰਾ ਮਨ ਦੁਖੀ ਹੁੰਦਾ, ਮੈਂ ਕੱਲ੍ਹ ਤੋਂ ਗੁਰਦੁਆਰੇ ਨਹੀਂ ਆਉਣਾ।
ਨਹੀਂ, ਇਹਦੇ ਨਾਲ ਕੀ ਸਰੋਕਾਰ ਹੈ? ਤੁਸੀਂ ਨਾ ਆਓ ਗੁਰਦੁਆਰੇ, ਇੱਕ ਕੰਮ ਕਰੋਗੇ?
ਹਾਂਜੀ।
ਆ ਪਾਣੀ ਦਾ ਭਰਿਆ ਹੋਇਆ ਗਲਾਸ ਹੈ, ਇਹਨੂੰ ਤੁਸੀਂ ਲੈ ਕੇ ਸਾਰੇ ਗੁਰਦੁਆਰੇ ਦਾ ਚੱਕਰ ਕੱਢ ਕੇ ਮੇਰੇ ਕੋਲ ਆਓ।
ਹਾਂਜੀ।
ਪਾਣੀ ਗਿਰਿਆ ਕਿਤੇ?
ਨਹੀਂ ਨਹੀਂ, ਇੱਕ ਬੂੰਦ ਵੀ ਨਹੀਂ।
ਕਿਉਂ ਨਹੀਂ ਗਿਰਿਆ? ਤੁਸੀਂ ਦੇਖਿਆ ਕੋਈ ਪਾਣੀ ਜਦੋਂ ਚੱਕਰ ਲਗਾ ਕੇ ਆਏ ਗੁਰਦੁਆਰੇ 'ਚ ਕੋਈ ਲੇਟਾ ਹੈ, ਸੁੱਤਾ ਹੈ ਜਾਂ ਕੁਛ?
ਮੇਰਾ ਨਹੀਂ।
ਕਿਉਂ ਨਹੀਂ ਦੇਖਿਆ?
ਕਿਉਂਕਿ ਮੇਰਾ ਕਲਾਸ ਵੱਲ ਧਿਆਨ ਸੀ।
ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਦੋਂ ਆਪਾਂ ਗੁਰਦੁਆਰੇ ਆਈਏ ਸਾਡਾ ਧਿਆਨ ਗੁਰੂ ਵੱਲ ਹੋਣਾ ਚਾਹੀਦਾ ਹੈ, ਉਹ ਸੰਗਤ ਵੱਲ ਨਹੀਂ ਹੋਣਾ ਚਾਹੀਦਾ ਜਿਹੜੀ ਲੇਟੀ ਹੈ ਜਾਂ ਔਰਤਾਂ ਟੋਲੇ ਬਣਾ ਕੇ ਬੈਠੀਆਂ ਜਾਂ ਗੱਲਾਂ ਕਰਦੀਆਂ ਪਈਆਂ ਜਾਂ ਕੋਈ ਮੋਬਾਈਲ ਚਲਾ ਰਿਹਾ, ਉਧਰ ਧਿਆਨ ਨਹੀਂ ਹੋਣਾ ਚਾਹੀਦਾ। ਗੁਰੂ ਵੱਲ ਧਿਆਨ ਕਰੋ, ਗੁਰੂ ਨੇ ਬਖਸ਼ਿਸ਼ਾਂ ਕਰਨਾ ਹੀ ਹੈ, ਗੁਰੂ ਨੇ ਸਭ ਕੁਝ ਦੇਣਾ ਹੈ।
ਜੀ।
ਸੋ ਗੁਰੂ ਬਹੁਤ ਮਿਹਰਾਂ ਕਰਦਾ ਹੈ।
ਜੀ ਜੀ।
ਸੋ ਗੁਰੂ ਵੱਲ ਬਖਸ਼ਿਸ਼ਾਂ ਲੈਣੀਆਂ ਤਾਂ ਇੱਕ ਮਨ ਇੱਕ ਹੋ ਕੇ ਗੁਰੂ ਦੇ ਚਰਨਾਂ 'ਚ ਮੱਥਾ ਟੇਕੋ।
ਜੀ।
ਤੁਹਾਡੇ ਜਿਹੜੇ ਪਾਪਾਂ ਦੀ ਗਠੜੀ ਸਿਰ ਤੇ ਪਈ ਹੈ, ਗੁਰੂ ਦੇ ਚਰਨਾਂ 'ਚ ਜਾ ਡਿੱਗਦੀ।
ਜੀ।
ਸੋ ਕਦੇ ਵੀ ਲੋਕਾਂ ਵੱਲ ਨਾ ਦੇਖੋ ਕਿ ਲੋਕ ਕੀ ਕਰ ਰਹੇ ਹੈ, ਤੁਸੀਂ ਆਪਣੇ ਵੱਲ ਦੇਖੋ ਤੁਸੀਂ ਕੀ ਕਰ ਰਹੇ ਹੋ।
ਜੀ।
ਸੋ ਮੇਰੀ ਇਹ ਬੇਨਤੀ ਹੈ, ਤੁਸੀਂ ਗੁਰਦੁਆਰੇ ਆਉਂਦੇ ਹੋ ਤਾਂ ਆਪਣਾ ਇੱਕ ਮਨ ਇੱਕ ਹੋ ਕੇ ਗੁਰੂ ਘਰ ਦੇ ਵਿੱਚ ਹਾਜ਼ਰੀ ਲਗਵਾਓ ਤੇ ਲਾਹਾ ਲਓ।
ਜੀ। ਜੀ।
ਬਹੁਤ ਮਿਹਰਬਾਨੀ, ਗੁਰੂ ਫਤਿਹ ਜੀ, ਮਿਹਰਬਾਨੀ, ਸ਼ੁਕਰੀਆ ਬੇਟਾ।